ਤਾਂ ਸਮਾਜ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਇਸਤਰੀ ਜਿਸ ਸਮੇਂ ਦੇ ਵਿੱਚ ਇਸਤਰੀ ਨੂੰ ਜੂਏ ਵਿੱਚ ਹਾਰ ਦਿੱਤਾ ਜਾਂਦਾ ਹੈ, ਇਸਤਰੀ ਨੂੰ ਬਨਵਾਸ ਦਿੱਤਾ ਜਾਂਦਾ ਹੈ, ਇਸਤਰੀ ਨੂੰ ਬੱਚਾ ਨਾ ਹੋਣ ਤੇ ਨਕਾਰ ਦਿੱਤਾ ਜਾਂਦਾ ਹੈ। ਇੱਕ ਜੇ ਉਹਦਾ ਪਤੀ ਅੰਨ੍ਹਾ ਹੈ ਤਾਂ ਸਾਰੀ ਉਮਰ ਉਹ ਦੇਖਣ ਦੀ ਹੱਕਦਾਰ ਨਹੀਂ ਹੈਗੀ। ਪਤੀ ਮਰ ਗਿਆ, ਚੜ੍ਹਾਈ ਕਰ ਗਿਆ, ਤਾਂ ਉਹਨੂੰ ਜੀਂਦੇ ਜੀ ਸਾੜ ਦਿੱਤਾ ਜਾਂਦਾ ਹੈ। ਜਦੋਂ ਇਹੋ ਜਿਹੀਆਂ ਕੁਰੀਤੀਆਂ ਸੀਗੀਆਂ ਜਿਹੜੀਆਂ ਆਪਣੇ ਧਰਮ ਦੇ ਵਿੱਚ ਨਹੀਂ ਆ ਸਕਦੀਆਂ, ਇਸਤਰੀ ਨੂੰ ਮਾਣ ਹੀ ਹੈ ਨਹੀਂ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਮਾਣ ਇਸਤਰੀ ਨੂੰ ਬਰਾਬਰ ਦਾ ਦਰਜਾ ਦੇ ਕਰਕੇ ਬਖਸ਼ਿਸ਼ ਕੀਤਾ। ਸਿੱਖ ਧਰਮ ਦੇ ਵਿੱਚ ਇੱਥੇ ਦੋਵੇਂ ਬਰਾਬਰ ਹੈਗੇ ਜੀ, ਹੋਰਨਾਂ ਧਰਮਾਂ ਵਿੱਚ ਨਹੀਂ ਹੋ ਸਕਿਆ ਇਹ। ਤਾਂ ਮੈਂ ਬੇਨਤੀ ਕਰਾਂ, ਇਹਨਾਂ ਗੱਲਾਂ ਨੂੰ ਛੱਡ ਦਈਏ। ਅਗਰ ਅਸੀਂ ਅੱਜ ਵੇਖਿਆ ਜਾਵੇ ਤਾਂ ਧੀਆਂ ਜਿਹੜੀਆਂ ਨੇ ਉਹਨਾਂ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ, ਜਾਂ ਪੈਦਾ ਹੁੰਦਿਆਂ ਸਾਰ ਹੀ ਸਾਨੂੰ ਗਟਰਾਂ ਵਿੱਚੋਂ, ਟੋਭੇ ਨਾਲਿਆਂ ਵਿੱਚੋਂ, ਨਦੀਆਂ ਨਹਿਰਾਂ ਵਿੱਚੋਂ ਲੱਭਦੇ ਆ ਨਿੱਕੇ ਬੱਚਿਆਂ ਦੇ ਸ਼ਵ, ਬੱਚਿਆਂ ਦੇ, ਜਿਨ੍ਹਾਂ ਨੂੰ ਸਮਾਜ ਨੇ ਪ੍ਰਵਾਨ ਨਹੀਂ ਕੀਤਾ ਜੀ। ਗੱਲ ਕੀ, ਜੇ ਅਸੀਂ ਚਾਹੀਏ ਤਾਂ ਇਹ ਸਭ ਕੁਝ ਬਦਲ ਸਕਦਾ ਹੈ। ਸਮੇਂ ਦੇ ਮਾਹੌਲ ਨੂੰ ਆਰਥਿਕ ਤੰਗੀ ਤੋਂ ਤੰਗ ਆ ਕਰਕੇ ਲੋਕਾਂ ਨੇ ਇਹ ਕੀਤਾ। ਮੈਂ ਇੱਕ ਬੇਨਤੀ ਕਰਾਂ, ਸਾਡੇ ਸਮਾਜ ਵਿੱਚ ਇਹ ਚੱਲਦਾ ਹੈ, ਜਦ ਕਿ ਨਹੀਂ ਚੱਲਣਾ ਚਾਹੀਦਾ। ਇੱਕ ਲੜਕੀ ਨੂੰ ਮਾਪੇ ਜਿਹੜੇ ਹੈਗੇ ਆ ਅਠਾਰਾਂ ਵੀਹ ਸਾਲ ਤੱਕ ਪੜ੍ਹਾਉਂਦੇ ਜੇ, ਕੋਈ ਬੀ ਏ ਕਰਾਉਂਦਾ ਹੈ, ਕੋਈ ਐਮ ਏ ਕਰਾਉਂਦਾ ਹੈ, ਕੋਈ ਆਪਣੀ ਸਮਰੱਥਾ ਅਨੁਸਾਰ ਬਾਰ੍ਹਵੀਂ ਕਰਾਉਂਦਾ ਹੈ। ਜਿਵੇਂ ਕਿਵੇਂ ਘਰ ਦਾ ਕੰਮ, ਕਢਾਈ, ਸਿਲਾਈ, ਰੋਟੀ, ਰਸੋਈ, ਚਾਹ ਬਣਾਉਣ ਆਦਿਕ ਸਿਖਾਇਆ ਜਾਂਦਾ। ਤੂੰ ਸਹੁਰੇ ਘਰ ਕਿਵੇਂ ਬੋਲਣਾ। ਪੜ੍ਹਾਈ ਤੇ ਲੱਖਾਂ ਖਰਚ ਕੀਤੇ। ਅਠਾਰਾਂ ਵੀਹ ਸਾਲ ਦੀ ਲੜਕੀ ਜਦੋਂ ਨੌਜਵਾਨ ਹੋ ਜਾਂਦੀ ਹੈ ਤਾਂ ਜੇ ਅਗਰ ਵੇਖੀਏ ਅਸੀਂ ਸਾਡੇ ਘਰ ਆ ਕਰਕੇ ਲੜਕੀ ਕੀ ਨਹੀਂ ਕਰਦੀ, ਨੂੰਹ ਸਾਡੀ ਚਾਹ ਬਣਾਉਂਦੀ, ਰੋਟੀ ਬਣਾਉਂਦੀ, ਪੋਚੇ ਲਾਉਂਦੀ, ਘਰ ਦੇ ਕੱਪੜੇ ਧੋਂਦੀ, ਬੱਚਿਆਂ ਨੂੰ ਤਿਆਰ ਕਰਦੀ, ਸਾਡੇ ਕੱਪੜੇ ਪ੍ਰੈਸ ਕਰਦੀ, ਸਭ ਕੁਝ ਸਾਡੇ ਘਰ ਆ ਕਰਕੇ ਕਰਦੀ। ਇੱਥੋਂ ਤੱਕ ਸਾਡੇ ਘਰ ਦੀ ਜੋ ਪੀੜ੍ਹੀ ਹੈ ਉਹਨੂੰ ਵੀ ਅੱਗੇ ਵਧਾਉਣ ਦੀ ਉਹ ਸਹਾਇਕ ਹੈ। ਉਹਦੇ ਕਰਕੇ ਸਾਡੀ ਅੱਗੇ ਪੀੜ੍ਹੀ ਵੱਧਦੀ ਹੈ। ਹੋਇਆ ਕਿ ਸਮਾਜ ਦੇ ਵਿੱਚ ਅਠਾਰਾਂ ਵੀਹ ਸਾਲ ਦੀ ਲੜਕੀ ਨੌਜਵਾਨ ਕੀਤੀ, ਉਹ 'ਤੇ ਖਰਚ ਕੀਤਾ, ਉਹਨੂੰ ਪੜ੍ਹਾਇਆ ਲਿਖਾਇਆ, ਸੰਸਕਾਰ ਦਿੱਤੇ, ਸਿੱਖਿਆਵਾਂ ਦਿੱਤੀਆਂ।
ਤੇ ਹੁਣ ਉਹ ਲੜਕੀ ਜਿਸ ਨੂੰ ਮਾਤਾ ਪਿਤਾ ਨੇ ਚਾਵਾਂ ਲਾਡਾਂ ਨਾਲ ਪੜ੍ਹਾਇਆ, ਉਹ 'ਤੇ ਖਰਚ ਕੀਤੇ, ਉਹਨੂੰ ਕੰਮ ਸਿਖਾਏ, ਉਹ ਫਿਰ ਵਰ ਲੱਭਦੇ ਲੜਕੀ ਵਾਸਤੇ, ਬੱਚਾ ਲੱਭਦੇ, ਲੜਕਾ ਲੱਭਦੇ ਜੀ। ਲੜਕੇ ਵਾਲੇ ਫਿਰ ਉਹਨਾਂ ਕੋਲ ਪੈਸੇ ਲੈਂਦੇ ਜੀ ਵੀ ਇੰਨੇ ਪੈਸੇ ਤੁਹਾਨੂੰ ਦੇਣੇ ਪੈਣਗੇ, ਆਹ ਚੀਜ਼ ਦੇਣੀ ਪਵੇਗੀ। ਦੇਖਿਆ ਜਾਵੇ ਜੇਕਰ ਧਿਆਨ ਨਾਲ ਤਾਂ ਦੋ ਚਾਰ ਸੌ ਬੰਦੇ ਨੂੰ ਰੋਟੀ ਖਵਾਉਣੀ, ਅਠਾਰਾਂ ਵੀਹ ਸਾਲ ਦੀ ਲੜਕੀ, ਪੰਜ ਸੱਤ ਲੱਖ ਦਾ ਸਮਾਨ, ਨੌਜਵਾਨ ਮੁਟਿਆਰ, ਇੰਨਾ ਕੁਝ ਲੈ ਕਰਕੇ ਸਾਡੇ ਘਰ ਆ ਵੜਦੀ ਜੀ। ਪੰਜ ਸੱਤ ਲੱਖ ਦਾ ਸਮਾਨ ਲੈ ਕੇ ਆਈ, ਸਾਡੇ ਦੋ ਚਾਰ ਸੌ ਬੰਦੇ ਨੂੰ ਰੋਟੀ ਪਾਣੀ ਉਹਨਾਂ ਨੇ ਛਕਾਇਆ, ਸੱਸ ਨੂੰ ਛਾਪਾਂ ਪਾਈਆਂ, ਸਹੁਰੇ ਨੂੰ ਪਾਈਆਂ, ਬਹੁਤ ਕੁਝ ਲੈਣ ਦੇਣ ਕੀਤਾ। ਫਿਰ ਵੀ ਜਾ ਕਰਕੇ ਜੇ ਵੇਖਿਆ ਜਾਵੇ ਅਸੀਂ ਮੰਗਤੇ ਜੇ, ਲੜਕੇ ਵਾਲੇ ਮੰਗਤੇ ਜੇ, ਮੁੱਛਾਂ ਸਾਡੀਆਂ ਖੜੀਆਂ ਹੋਣਗੀਆਂ। ਜਾ ਕਰਕੇ ਲੜਕੀ ਵੀ ਉਹਨਾਂ ਦੇ ਲੈ ਕੇ ਆਉਣੀ, ਸਮਾਨ ਵੀ ਉਹਨਾਂ ਦੇ ਘਰੋਂ ਲੈ ਕੇ ਆਉਣਾ, ਰੋਟੀ ਵੀ ਉੱਥੇ ਖਾਣੀ ਤੇ ਸਾਡੀਆਂ ਮੁੱਛਾਂ ਖੜੀਆਂ, ਉਹ ਫਿਰ ਵੀ ਹੱਥ ਜੋੜ ਖੜੇ ਹੁੰਦੇ ਆ। ਕਿੰਨਾ ਚੰਗਾ ਹੋਵੇ ਜੇ ਸੋਚਿਆ ਜਾਵੇ ਵੀ ਅਠਾਰਾਂ ਵੀਹ ਸਾਲ ਦੀ ਲੜਕੀ ਸਾਡੇ ਆਖੇ ਅਨੁਸਾਰ ਪਾਣੀ ਲੈ ਕੇ ਆਏਗੀ, ਪੋਚੇ ਲਾਵੇਗੀ, ਰੋਟੀਆਂ ਬਣਾਵੇਗੀ, ਸਭ ਕੁਝ ਕਰੇਗੀ। ਉਹ ਸਮਾਜ ਨੇ ਚੰਗੀ ਦੇਣ ਨਹੀਂ ਦਿੱਤੀ। ਜੇਕਰ ਸੂਝਵਾਨ ਸਿਆਣੇ ਲੋਕ ਸੋਚਣ ਤਾਂ ਬਿਨਾਂ ਪੈਸਿਆਂ ਤੋਂ ਤੁਸੀਂ ਕੋਈ ਨੌਕਰ ਰੱਖ ਕੇ ਵੇਖੋ, ਨੌਕਰ ਕਿੰਨੇ ਦਾ ਮਿਲਦਾ ਕੰਮ ਧੰਦੇ ਕਰਨ ਵਾਲਾ? ਘੱਟੋ ਘੱਟ ਦਸ ਹਜ਼ਾਰ ਸਾਨੂੰ ਇੱਕ ਨੌਕਰ ਲੱਭਦਾ। ਬਿਨਾਂ ਪੈਸਿਆਂ ਦਾ ਸਾਨੂੰ ਇੱਕ ਨੌਕਰ ਦੇ ਰੂਪ 'ਚ ਮੁਲਾਜ਼ਮ ਮਿਲ ਗਿਆ, ਸਾਡੇ ਘਰ ਦੀ ਦੇਖਭਾਲ ਵੀ ਕਰੇਗੀ, ਬੱਚਿਆਂ ਨੂੰ ਵੀ ਨਵਾਵੇ ਧਵਾਵੇਗੀ, ਤੇ ਫਿਰ ਵੀ ਅਸੀਂ ਉਹਨਾਂ ਨੂੰ ਕੁੱਖਾਂ ਵਿੱਚ ਮਾਰਦੇ। ਕਾਰਨ ਇਹੋ ਹੈ ਦਾਜ ਦੀ ਪ੍ਰਥਾ। ਸਮਾਜ ਵਿੱਚ ਚੰਗੀ ਦੇਣ ਨਹੀਂ ਹੈਗੀ, ਉਹਨਾਂ ਲੜਕੀਆਂ ਦਾ ਸਤਿਕਾਰ ਨਹੀਂ ਹੈਗਾ ਸਾਡੇ ਕੋਲ, ਤੇ ਅਸੀਂ ਆਪਣੇ ਬੱਚਿਆਂ ਨੂੰ ਵੇਚ ਰਹੇ ਜੀ ਲੜਕੀਆਂ ਦੇ ਬਦਲੇ ਵਿੱਚ। ਲੜਕੀਆਂ ਬੜੀਆਂ ਸਿਆਣੀਆਂ ਹੁੰਦੀਆਂ ਜੀ, ਲੜਕਿਆਂ ਦੇ ਮੁਕਾਬਲੇ ਦੇਖੋ ਅੱਜ ਕੱਲ੍ਹ ਲੜਕੇ ਮੋਬਾਈਲਾਂ 'ਚ ਬੜੇ ਹੁੰਦੇ ਜੀ, ਲੜਕੀਆਂ ਕਿੰਨੇ ਫੋਨ ਚਲਾਉਂਦੇ, ਲੜਕੀਆਂ ਕਿੰਨੇ ਕਿੰਨੇ ਨੰਬਰ ਲੈ ਕੇ ਪਾਸ ਹੁੰਦੀਆਂ ਜੀ। ਸੋ ਮੈਂ ਇਹੋ ਬੇਨਤੀ ਕਰਦਾ ਕਿ ਅੱਜ ਸਮਾਜ ਨੂੰ ਜੇ ਚੰਗੀ ਦਿੱਖ ਦੇਣੀ ਚਾਹੁੰਦੇ ਅਸੀਂ ਤਾਂ ਧੀਆਂ ਦਾ ਸਤਿਕਾਰ ਸਾਨੂੰ ਕਰਨਾ ਪਵੇਗਾ, ਕਰਨਾ ਬਣਦਾ ਜੋ ਸਾਡੇ।